ਵਿਚੋਲਾ ਸ਼ਗਨ ਵਿੱਚ ਦਵਾ ਰਿਹਾ ਸੀ 10 ਲੱਖ ਰੁਪਏ, ਪਰ ਵਿਆਹ ਵਾਲੇ ਮੁੰਡੇ ਨੇ ਕੁੜੀ ਦੇ ਪਿਤਾ ਨੂੰ ਕਹਿ ਦਿੱਤੀ ਆਹ ਗੱਲ। ਤੁਸੀਂ ਦੇਖ ਰਹੇ ਹੋ sanjhi awaaz। ਜੇਕਰ ਹੁਣ ਦੇ ਸਮੇਂ ਦੀ ਗੱਲ ਕਰੀਏ ਤਾਂ ਲੋਕਾਂ ਨੇ ਦਾਜ ਦਹੇਜ ਨੂੰ ਇੱਕ ਰਿਵਾਜ ਹੀ ਬਣਾ ਦਿੱਤਾ ਏ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਸ਼ਗਨਾਂ ਦੇ ਪੈਸੇ ਲੈਣ ਤੋਂ ਇਨਕਾਰ ਕਰ ਰਿਹਾ ਏ। ਦਰਅਸਲ ਵਿਚੋਲੇ ਵੱਲੋਂ ਇਸ ਮੁੰਡੇ ਨੂੰ ਬਿਨਾਂ ਮੰਗੇ 10 ਲੱਖ ਰੁਪਏ ਸ਼ਗਨ ਪਵਾਇਆ ਜਾ ਰਿਹਾ ਸੀ, ਪਰ ਜਦੋਂ ਮੁੰਡੇ ਨੇ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ ਤਾਂ ਵਿਚੋਲਾ ਕਹਿੰਦਾ ਇਹ ਤਾਂ ਕੁੜੀ ਦੇ ਪਿਤਾ ਵੱਲੋਂ ਆਸ਼ੀਰਵਾਦ ਏ। ਪਰ ਮੁੰਡਾ ਕੁੜੀ ਦੇ ਪਿਓ ਨੂੰ ਕਹਿੰਦਾ ਕਿ ਜੇ ਆਸ਼ੀਰਵਾਦ ਹੀ ਦੇਣਾ ਹੈ ਤਾਂ ਸਿਰ ਤੇ ਹੱਥ ਰੱਖ ਦਿਓ, ਪਰ ਇਹਨਾਂ ਪੈਸਿਆਂ ਵਿੱਚੋਂ ਮੈਂ ਇੱਕ ਵੀ ਰੁਪਈਆ ਨਹੀਂ ਲੈਣਾ। ਤੁਸੀਂ ਤਾਂ ਆਪਣੇ ਜਿਗਰ ਦਾ ਟੁਕੜਾ ਆਪਣੀ ਲਾਡਾਂ ਚਾਵਾਂ ਨਾਲ ਪਾਲੀ ਧੀ ਮੇਰੀ ਝੋਲੀ ਪਾ ਰਹੇ ਹੋ, ਇਸ ਤੋਂ ਵੱਡਾ ਕੀ ਆਸ਼ੀਰਵਾਦ ਹੋਵੇਗਾ? ਤੁਸੀਂ ਸਾਡੇ ਦੋਵਾਂ ਦੇ ਸਿਰ ਤੇ ਹੱਥ ਰੱਖ ਕੇ ਸਦਾ ਸੁਖੀ ਤੇ ਖੁਸ਼ ਰਹਿਣ ਦਾ ਆਸ਼ੀਰਵਾਦ ਦੇਵੋ, ਕਿਉਂਕਿ ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।